ਸੋ ਆਮ ਆਦਮੀ ਪਾਰਟੀ ਦੀ ਟੀਮ ਜਿਹੜੀ ਆ ਉਹ ਤਿਆਰ ਹੈ। ਤਿੰਨ ਜਿਹੜੇ ਚੁਣੇ ਗਏ ਨੇ, ਪ੍ਰੈਜ਼ੀਡੈਂਟ, ਵਾਈਸ ਪ੍ਰੈਜ਼ੀਡੈਂਟ ਅਤੇ ਸੀਨੀਅਰ ਪ੍ਰੈਜ਼ੀਡੈਂਟ ਚੁਣੇ ਗਏ ਨੇ। ਸੋ ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਬਹੁਤ-ਬਹੁਤ ਕਿ ਗੁਰਾਇਆਂ ਦੀ ਨਵੀਂ ਟੀਮ ਖੜੀ ਹੋ ਰਹੀ ਹੈ।
Thank you ਜੀ ਸਾਰਿਆਂ ਦਾ, ਧੰਨ- ਧੰਨਵਾਦ ਤੁਹਾਡਾ ਜੀ।
ਹੂੰ ਆਸ਼ ਸੀਗੀ ਵੀ ਬਣ ਜਾਊਗੀ?
ਸੌ ਪਰਸੈਂਟ ਜੀ, ਸੌ ਪਰਸੈਂਟ।
ਹਾਂ
ਦਸ ਬੰਦੇ ਜਿੱਤੇ ਸੀ ਸਾਡੇ ਤਾਂ ਸੌ ਪਰਸੈਂਟ ਆਸ ਸੀ।
ਹੂੰ ਹੂੰ ਸੋ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਮੌਜੂਦ ਨੇ ਸਾਡੇ ਨਾਲ।
ਹਾਂਜੀ।
ਅਹ, ਦੇਰੀ ਹੋ ਗਈ ਨਾ ਚੁਣਨ ਦੇ ਵਿੱਚ, ਦੋ ਵਾਰ ਚ ਚੁਣੇ ਗਏ ਨੇ, ਆਖਿਰਕਾਰ ਅਜਿਹਾ ਕਿਉਂ ਹੋਇਆ?
ਨਹੀਂ, ਇਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ ਆ। ਨਗਰ ਕੌਂਸਲ ਗੁਰਾਇਆ ਜਿਹੜਾ ਹੈਗਾ ਬਹੁਤ ਹੀ ਮਹੱਤਵਪੂਰਨ ਹੈ ਕੌਂਸਲ, ਕਿਉਂਕਿ ਇਹ ਜਿਹੜਾ ਮਾਨਚੈਸਟਰ ਆਫ ਜਿਹੜਾ ਹੈਗਾ ਇੰਡੀਆ ਦਾ, ਜਿਹੜੀ ਇੱਥੇ ਇੰਡਸਟਰੀ ਸੀ ਬਹੁਤ ਹੀ ਮਤਲਬ ਨਾਮ ਵਾਲੀ, ਤੁਹਾਨੂੰ ਪਤਾ ਹੈਗਾ।
ਹੂੰ ਹੂੰ
ਇਹਦੀ ਇਲੈਕਸ਼ਨ ਹੋਈ ਸੀਗੀ, ਠੀਕ ਹੈ ਕਿ ਨਹੀਂ? ਚੋਣਾਂ ਦੇ ਵਿੱਚ ਗੁਰਾਇਆ ਨੂੰ ਕਾਂਗਰਸ ਮੁਕਤ ਕੀਤਾ ਹੈਗਾ, ਤੁਹਾਡੇ ਸਾਹਮਣੇ ਕੀਤਾ ਸੀ।
ਹੂੰ
ਔਰ ਦਸ ਜਿਹੜੇ ਸੀ ਆਮ ਆਦਮੀ ਪਾਰਟੀ ਦੇ ਚੁਣੇ ਸੀਗੇ, ਉਹਨਾਂ ਦੀ ਅੱਜ ਜਿਹੜੀ ਹੈਗੀ ਆ ਇੱਥੇ ਚੋਣ ਹੋਈ ਆ।
ਹੂੰ
ਸਾਡੇ ਹਰਮੇਸ਼ ਲਾਲ ਜਿਹੜੇ ਹੈਗੇ ਆ, ਇਹਨਾਂ ਨੂੰ ਪ੍ਰਧਾਨ ਸਾਡੇ ਸਾਥੀਆਂ ਨੇ ਚੁਣਿਆ, ਔਰ ਜਿਹੜਾ ਸਾਡੇ ਬਿੱਲਾ ਜੀ ਆ, ਸੁਦੇਸ਼ ਕੁਮਾਰ ਬਿੱਲਾ ਜੀ, ਉਹਨੂੰ ਸੀਨੀਅਰ ਵਾਈਸ ਪ੍ਰਧਾਨ ਚੁਣਿਆ, ਤੇ ਸਾਡੇ ਬਹੁਤ ਹੀ ਸਤਿਕਾਰ ਸ਼ਖਸੀਅਤ ਰਾਹੁਲ ਪੰਜ ਜਿਹੜਾ ਹੈ, ਇਹਨਾਂ ਨੂੰ ਜਿਹੜਾ ਹੈਗਾ ਵਾਈਸ ਪ੍ਰਧਾਨ ਚੁਣਿਆ ਹੈ। ਸੋ ਇਹ ਤੁਹਾਡੀ ਜਿੱਤ ਆ, ਮੈਂ ਤਾਂ ਕਹੂੰਗਾ ਮੀਡੀਆ ਦੀ ਜਿੱਤ ਆ, ਕਿਉਂਕਿ ਜਦੋਂ ਅਸੀਂ ਚੋਣਾਂ ਲੜਨੀਆਂ ਸ਼ੁਰੂ ਕੀਤੀਆਂ ਸੀ ਤਾਂ ਮੀਡੀਆ ਨੇ ਸਾਡਾ ਬਹੁਤ ਸਾਥ ਦਿੱਤਾ ਸੀ। ਮੀਡੀਆ ਨੇ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ, ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਸੋਚ ਨੂੰ ਘਰ ਘਰ ਤੱਕ ਪਹੁੰਚਾਇਆ ਸੀ, ਔਰ ਇਹਨਾਂ ਸਾਥੀਆਂ ਨੇ ਘਰ ਦੀਆਂ ਬਰੂਹਾਂ ਤੱਕ ਜਾ ਕੇ, ਘਰ ਦੀਆਂ ਦਹਿਲੀਜ਼ਾਂ ਤੇ ਜਾ ਕੇ ਜਿਹੜਾ ਹੈਗਾ ਲੋਕਾਂ ਦੇ ਨਾਲ ਜਿਹੜਾ ਹੈਗਾ ਰਾਬਤਾ ਕਾਇਮ ਕੀਤਾ ਸੀ। ਉਹਨਾਂ ਦੇ ਸਦਕਾ ਜਿਹੜਾ ਹੈ ਇੱਥੇ ਜਿਹੜੇ ਹੈਗੇ ਆ ਦਸ ਜਿਹੜੇ ਕੌਂਸਲਰ ਆਮ ਆਦਮੀ ਪਾਰਟੀ ਦੇ ਚੁਣੇ ਗਏ ਆ, ਜਿਨ੍ਹਾਂ ਦੀ ਅੱਜ ਜਿਹੜੀ ਹੈ ਚੋਣ ਹੋਈ ਆ। ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਔਰ ਨਗਰ ਜਿਹੜਾ ਹੈ ਗੁਰਾਇਆ, ਉਹਨਾਂ ਦੇ ਸਮੂਹ ਵੋਟਰਾਂ ਸਪੋਰਟਰਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਮ- ਮ- ਮਾਣ ਮਹਿਸੂਸ ਹੁੰਦਾ ਵੀ ਤੁਹਾਡੀ ਨਿਗਰਾਨੀ ਦੇ ਵਿੱਚ ਟੀਮ ਖੜੀ ਹੋਈ।
ਇਹ ਇਹ ਬਹੁਤ ਹੀ ਵੱਡੀ ਫਖਰ ਤੇ ਮਾਣ ਵਾਲੀ ਗੱਲ ਆ। ਸਾਡੀ ਸਮੁੱਚੀ ਟੀਮ ਖੜੀ ਆ, ਸੰਜੇ ਅਟਵਾਲ ਜੀ ਖੜੇ ਨੇ, ਮਨੋਜ ਗੋਗਨਾ ਜੀ, ਰਾਹੁਲ ਪੌਂਜ ਜੀ, ਸਾਡੇ ਸੁਦੇਸ਼ ਕੁਮਾਰ ਬਿੱਲਾ ਸੀਨੀਅਰ ਵਾਈਸ ਪ੍ਰਧਾਨ ਜਿਹੜੇ ਹੈਗੇ ਆ, ਹਰਮੇਸ਼ ਜੀ, ਸਾਡੇ ਚੇਅਰਮੈਨ ਰੋਸ਼ਨ ਲਾਲ ਰੋਸ਼ੀ ਜੀ, ਔਰ ਸਾਡੇ ਚੇਅਰਮੈਨ ਪ੍ਰਦੀਪ ਦੁੱਗਲ ਜੀ, ਔਰ ਸਾਡੇ ਸਾਰੀਆਂ ਹੀ ਸਤਿਕਾਰ ਸ਼ਖਸੀਅਤਾਂ। ਦੇਖੋ ਸਾਡੇ ਸੰਜੀਵ ਹੀਰ ਜੀ ਵੀ ਖੜੇ ਨੇ, ਮਨੋਤਾ ਜੀ ਖੜੇ ਆ, ਸਾਰੇ ਹੀ ਤੁਸੀਂ ਜਿਹੜੇ ਵਧਾਈ ਦੇ ਪਾਤਰ ਹੋ, ਮੀਡੀਆ ਖਾਸ ਤੌਰ ਤੇ ਵਧਾਈ ਦਾ ਪਾਤਰ ਹੈ।
ਨਾਰਾਜ਼ਗੀ ਦੂਰ ਕਰ ਲਈ ਜਿਹੜੇ ਨਾਰਾਜ਼ ਸੀ?
ਕੋਈ ਨਾਰਾਜ਼ਗੀ ਨਹੀਂ, ਸਾਡੀ ਨਾਰਾਜ਼ਗੀ ਕਾਹਦੀ ਹੈ ਦੱਸੋ? ਸਾਡੇ ਦੇਖੋ ਇਹਨਾਂ ਦੇ ਚਿਹਰਿਆਂ ਦੇ ਸਾਰਿਆਂ ਦੇ ਮੁਸਕਰਾਹਟ ਹੈਗੀ ਆ, ਕੋਈ ਨਾਰਾਜ਼ਗੀ ਨਹੀਂ। ਆਮ ਆਦਮੀ ਪਾਰਟੀ ਜਿਹੜੀ ਆ ਉਹ ਗਰਾਊਂਡ ਪੱਧਰ ਤੇ, ਜ਼ਮੀਨੀ ਪੱਧਰ ਤੇ ਜੁੜੀ, ਉਹਨਾਂ ਦੇ ਵਿੱਚ ਨਾਰਾਜ਼ਗੀ ਹੋ ਹੀ ਨਹੀਂ ਸਕਦੀ ਹੈਗੀ।
ਨਾਰਾਜ਼ਗੀ ਤਾਂ ਨਹੀਂ ਹੈ ਤੁਹਾਡੀ? ਨਾਰਾਜ਼ਗੀ ਉਦੋਂ ਜ਼ਿਆਦਾ ਦਿਖੀ ਸੀਗੀ ਉਦਾਂ।
ਆ ਦੇਖੋ ਭੈਣ ਜੀ, ਤੁਹਾਡੇ ਸਾਹਮਣੇ ਪਿਕਚਰ, ਏਕੇ ਵਿੱਚ ਬਲ ਹੁੰਦਾ ਔਰ ਜਿਹੜੀ ਸ਼ਕਤੀ ਹੁੰਦੀ ਏਕੇ ਵਿੱਚ ਤੁਹਾਡੇ ਸਾਹਮਣੇ ਆ ਗਈ। ਜਦੋਂ ਵੀ ਏਕਾ ਹੋਣਾ ਆ, ਜਿਹੜੇ ਵਿਰੋਧੀ ਆ, ਚਾਹੇ ਜਿੰਨਾ ਮਰਜ਼ੀ ਤਕੜਾ ਹੋਵੇ, ਉਹਨੂੰ ਮੂੰਹ ਦੀ ਖਾਣੀ ਪੈਣੀ ਆ। ਉਹ ਤੁਹਾਡੇ ਸਾਹਮਣੇ ਪਿਕਚਰ ਕਲੀਅਰ ਆ ਗਈ ਆ। ਸਿਆਣਿਆਂ ਨੇ ਸੱਚ ਕਿਹਾ, ਏਕੇ ਵਿੱਚ ਬਲ ਹੁੰਦਾ ਆ, ਔਰ ਜਿਹੜੇ ਵਿਰੋਧੀ ਆ ਇੱਥੋਂ ਮਤਲਬ ਦੌੜਨ ਦੀ ਕੀਤੀ ਉਹਨਾਂ ਨੇ।
ਹੂੰ ਰਾਹੁਲ ਪੁੰਜ ਸਾਡੇ ਨਾਲ ਮੌਜੂਦ ਨੇ। ਵਧਾਈਆਂ ਤੁਹਾਨੂੰ ਤਾਂ ਬਹੁਤ ਬਹੁਤ। ਸਭ ਤੋਂ ਜ਼ਿਆਦਾ ਕਿਹਾ ਜਾ ਰਿਹਾ ਸੀ ਕਿ ਨੌਜਵਾਨਾਂ ਨੂੰ ਚੁਣੋ, ਨੌਜਵਾਨਾਂ ਨੂੰ ਚੁਣੋ। ਸੋ ਨੌਜਵਾਨ ਇੱਕ ਪ੍ਰੈਜ਼ੀਡੈਂਟ ਬਣਿਆ ਹੈ, ਵਾਈਸ ਪ੍ਰੈਜ਼ੀਡੈਂਟ ਬਣਿਆ, ਕਿਵੇਂ ਦੇਖਦੇ ਹੋ ਕਿ ਕਿਹੜੇ ਕੰਮ ਨੇ ਜਿਹੜੇ ਲੱਗਦਾ ਹੈ ਕਿ ਮੈਨੂੰ ਇਸ ਤਰੀਕੇ ਨਾਲ ਮੈਂ ਕਰਾਂਗਾ?
ਸਭ ਤੋਂ ਪਹਿਲਾਂ ਮੈਂ ਗੁਰਾਇਆਂ ਦੀ ਨਗਰੀ ਗੁਰੂ ਮਹਾਰਾਜ ਰਿਸ਼ੀ ਮਹਾਰਾਜ ਦਾ ਧੰਨਵਾਦ ਕਰਦਾ, ਵਿਆਸ ਮਹਾਰਾਜ ਦਾ ਕੋਟਨ ਕੋਟ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਅੱਜ ਮੈਂ ਇੱਥੇ ਪਹੁੰਚਾ। ਆਮ ਆਦਮੀ ਪਾਰਟੀ ਜਿਹੜੀ ਸੋਚ ਹੈਗੀ ਆ, ਉਹ ਸੋਚ ਹੈਗੀ ਆ ਵੀ ਜਿਹੜੇ ਬੰਦੇ ਕੰਮ ਕਰਦੇ ਆ ਉਹਨਾਂ ਨੂੰ ਆਪਾਂ ਅੱਗੇ ਲੈ ਕੇ ਆਉਣਾ। ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦੀ ਜਿਹੜੀ ਅਗਵਾਈ ਦੇ ਵਿੱਚ ਸਾਰੀ ਟੀਮ ਤਿਆਰ ਹੋਈ ਹੈਗੀ ਆ, ਬੜੀ ਜੰਗ ਜਿੱਤੀ ਹੈਗੀ ਆ। ਹੁਣ ਤੁਹਾਨੂੰ ਅੱਗੇ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਹੈਗੀਆਂ ਉਹਨਾਂ ਦਾ ਹੱਲ, ਉਹ ਪਈਆਂ ਨਹੀਂ ਰਿਹਾ ਕਰੂਗੀਆਂ, ਉਹਨਾਂ ਦਾ ਹੱਲ ਤੁਹਾਨੂੰ ਦਿਖਿਆ ਕਰੂਗਾ। ਜਾਣੀ ਕਿ ਵੱਧ ਤੋਂ ਵੱਧ ਅਸੀਂ ਪੰਜ ਸਾਲ ਜਿਹੜਾ ਹੈਗਾ ਅਸੀਂ ਆਮ ਆਦਮੀ ਪਾਰਟੀ ਲਈ ਕੰਮ ਕਰਾਂਗੇ, ਸ਼ਹਿਰ ਲਈ ਕੰਮ ਕਰਾਂਗੇ, ਵੀ ਲੋਕੀ ਮੁੜ ਕੇ ਪੰਜੀ ਸਾਲੀ ਅਸੀਂ ਵੋਟਾਂ ਮੰਗਣ ਨਾ ਜਾਈਏ, ਬਸ ਘਰੇ ਬੈਠੀਏ, ਲੋਕੀ ਵੋਟਾਂ ਆਪ ਪਾ ਦੇਣ, ਇੱਦਾਂ ਦਾ ਕੰਮ ਕਰਾਂਗੇ।
ਸਭ ਤੋਂ ਜ਼ਿਆਦਾ ਹੌਟ ਸੀਟ ਇਹਨਾਂ ਦੀ ਸੀ ਹਨਾ, ਔਰ ਮਤਲਬ ਇੱਕ ਸੀਗਾ ਵੀ ਕਿ ਹਨਾ ਵੀ ਕੀ ਬਣੂਗਾ ਕੀ ਬਣੂਗਾ, ਕਾਉਂਸਲਰ ਵੀ ਬਣ ਗਏ, ਮੇਅਰ ਦੀ ਚੋਣ ਦੇ ਵਿੱਚ ਵੀ ਆ ਗਏ। ਇਹ ਲੱਗਦਾ ਹੈ ਕਿ ਸੁਭਾਗਾ ਹੈ ਤੁਹਾਡੇ ਲਈ?
ਦੇਖੋ ਜੀ, ਜੇਕਰ ਉਸ ਪਰਮਾਤਮਾ ਦੇ ਦਰ ਦੇ ਵਿੱਚ ਤੁਹਾਡੇ ਕਿਰਪਾ ਆ ਤੇ ਫਿਰ ਜਿਹੜੇ ਸਤਿਗੁਰ ਆ ਉਹ ਜ਼ਰੂਰ ਕਿਰਪਾ ਕਰਦਾ ਆ। ਤੇ ਮੈਨੂੰ ਮਾਲਕ ਤੇ ਬਹੁਤ ਯਕੀਨ ਆ, ਬਿਆਸ ਮਹਾਰਾਜ ਤੇ ਰਿਸ਼ੀ ਮਹਾਰਾਜ ਤੇ ਜ਼ਰੂਰ ਉਹਨਾਂ ਦੀ ਕਿਰਪਾ ਹੋਈ ਹੈਗੀ ਆ, ਤੇ ਜਿਹੜਾ ਰਿਜ਼ਲਟ ਆ ਉਹ ਤੁਹਾਡੇ ਸਾਹਮਣੇ ਹੈਗਾ ਆ। ਹੌਟ ਸੀਟ ਮੈਂ ਕਦੀ ਮੰਨੀ ਨਹੀਂ, ਉਹ ਤੁਸੀਂ ਮੰਨਦੇ ਹੋ।
ਸੋ ਸੁਦੇਸ਼ ਵਿਲਾ ਸਾਡੇ ਨਾਲ ਮੌਜੂਦ ਨੇ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਸੋ ਕੰਮ ਕਰਨ ਲਈ ਤਿਆਰ ਹੋ?
ਜ਼ਰੂਰ ਜ਼ਰੂਰ ਜੀ, ਕੰਮ ਕਰਨ ਲਈ ਤਿਆਰ ਹੈ। ਅਗਰ ਸਾਨੂੰ ਗੁਰਾਇਆ ਨਿਵਾਸੀਆਂ ਨੇ ਜਿਤਾ ਕੇ ਭੇਜਿਆ, ਸਾਡਾ ਫਰਜ਼ ਬਣਦਾ ਕਿ ਅਸੀਂ ਜਿਹੜੇ ਗੁਰਾਇਆ ਦੇ ਉਹਨਾਂ ਲਈ ਵਾਅਦੇ ਕੀਤੇ ਆ ਉਹਨੂੰ ਪੂਰਾ ਕਰਾਂਗੇ ਔਰ ਨਗਰ ਕੌਂਸਲ ਨੂੰ ਇੱਕ ਵਧੀਆ ਤਰੀਕੇ ਨਾਲ ਚਲਾ ਕੇ ਸ਼ਹਿਰ, ਜਿੱਦਾਂ ਰਾਹੁਲ ਜੀ ਨੇ ਕਿਹਾ ਵੀ ਵੋਟ ਮੰਗਣ ਦੀ ਲੋੜ ਨਾ ਪਵੇ। ਸਾਡੀ ਟੀਮ ਬਹੁਤ ਵਧੀਆ, ਸਾਡੀ ਟੀਮ ਕਹਿ ਲਓ ਵੀ ਇੰਨੀ ਕੁ ਵਧੀਆ ਹੈਗੀ ਹੈ, ਇਹਨਾਂ ਨੂੰ ਜਦੋਂ ਮਰਜ਼ੀ ਸਾਈਕਲ ਤੇ ਵੀ ਬਿਠਾ ਕੇ ਲੈ, ਇਹਨੇ ਸਾਈਕਲ ਤੇ ਵੀ ਲੈਣਾ, ਲੋਕ ਕੰਮ ਕਰਨ, ਲੋਕਾਂ ਲਈ ਕੰਮ ਕਰਨ ਲਈ ਤਿਆਰ ਨੇ, ਤਾਂ ਹੀ ਲੋਕਾਂ ਚੁਣ ਕੇ ਸਾਨੂੰ ਗੁਰਾਇਆਂ ਦੇ ਲੋਕਾਂ ਨੇ ਭੇਜਿਆ। ਮੈਂ ਤਾਂ ਪਹਿਲਾਂ ਗੁਰਾਇਆਂ ਦੇ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਕੋਟੀ ਕੋਟੀ ਧੰਨਵਾਦ ਕਰਦਾ ਜਿਨ੍ਹਾਂ ਸਾਨੂੰ ਇੱਥੇ ਜਿਤਾ ਕੇ ਭੇਜਿਆ।
ਹਾਂ, ਨਵਾਜ਼ ਜੀ ਸਾਡੇ ਨਾਲ ਮੌਜੂਦ ਨੇ, ਨਵੀਂ ਟੀਮ ਤੋਂ ਸਹਿਮਤ?
ਜੀ ਜੀ ਜੀ, ਵੱਡੇ ਬ੍ਰਦਰ ਮੇਰੇ ਲਾਏ ਜੀ, ਸੀਨੀਅਰ ਵਾਈਸ ਪ੍ਰਧਾਨ। ਅਸੀਂ ਪਾਰਟੀ ਹਾਈ ਕਮਾਂਡ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਦੇਖੋ, ਜਿਹੜੀ ਇਹ ਕਮੇਟੀ ਬਣਾਈ ਆ, ਰਮੇਸ਼ ਲਾਲ ਜੀ, ਸੁਦੇਸ਼ ਕੁਮਾਰ ਬਿੱਲਾ, ਰਾਹੁਲ ਪੁੰਜ, ਜੋ ਹਲਕਾ ਇੰਚਾਰਜ ਜੀ ਨੇ ਫੈਸਲਾ ਲਿਆ ਸਾਨੂੰ ਸਾਰਾ ਮਨਜ਼ੂਰ ਆ। ਅਸੀਂ ਇਹਨਾਂ ਤਿੰਨਾਂ ਤੋਂ ਆਸ ਕਰਦੇ ਹਾਂ ਵੀ ਜਿਹੜੀ ਗੁਰਾਇਆ ਨਗਰ ਕੌਂਸਲ ਦੀ ਟੀਮ ਆ, ਇਹ ਗੁਰਾਇਆ ਦੀ ਡਿਵੈਲਪਮੈਂਟ 'ਚ ਪੂਰਾ ਯੋਗਦਾਨ ਪਾਊਗੀ। ਔਰ ਇਹਨਾਂ ਨੂੰ ਇੱਕ ਬੇਨਤੀ ਅੱਜ ਫਿਰ ਕਰ ਰਹੇ ਹਾਂ, ਸਾਡੀ ਸਭ ਤੋਂ ਪਹਿਲੀ ਮੰਗ ਆ ਕਬਰਿਸਤਾਨ ਦੀ, ਉਹ ਇਹਨਾਂ ਨੇ ਭਰੋਸਾ ਦਵਾਇਆ ਆ ਮੁਸਲਿਮ ਭਾਈਚਾਰਾ ਤੇ ਈਸਾਈ ਭਾਈਚਾਰੇ ਨੂੰ ਕਬਰਿਸਤਾਨ ਇਹ ਦਿਵਾਉਣਗੇ। ਸਾਡੇ ਹਲਕਾ ਇੰਚਾਰਜ ਜੀ ਨੇ ਵੀ ਭਰੋਸਾ ਦਵਾਇਆ, ਸਾਡੇ ਦੋ ਕੈਬਨਿਟ ਮੰਤਰੀ ਆ ਕਟਾਰੂ ਚੱਕ ਜੀ, ਰਾਜਾ ਜੀ, ਇਹਨਾਂ ਨੇ ਭਰੋਸਾ ਦਵਾਇਆ ਵੀ ਅਸੀਂ ਤੁਹਾਡੀ ਮੰਗ ਜਲਦੀ ਪੂਰੀ ਕੀਤੀ ਜਾਊਗੀ।
ਜੀ ਬਿਲਕੁਲ। ਸੋ ਇਹ ਨਵੀਂ ਟੀਮ ਜਿਹੜੀ ਆ ਉਹ ਤਿਆਰ ਹੋ ਚੁੱਕੀ ਹੈ, ਨਵੀਂ ਕਾਉਂਸਲ ਤਿਆਰ ਹੋ ਚੁੱਕੀ ਆ। ਸੋ ਦੇਖਣਾ ਹੋਵੇਗਾ ਕਿ ਆਖਿਰਕਾਰ ਕੰਮਕਾਜ ਦੇ ਵਿੱਚ ਕੀ ਤਬਦੀਲੀਆਂ ਆਉਂਦੀਆਂ ਨੇ, ਮੰਗਾਂ ਦੇ ਵਿੱਚ ਕੀ ਤਬਦੀਲੀਆਂ ਆਉਂਦੀਆਂ ਨੇ, ਆਖਿਰਕਾਰ ਕੰਮ ਕਰਨ ਦਾ ਤਰੀਕਾ ਕਿਹੋ ਜਿਹਾ ਹੋਵੇਗਾ। ਸੋ ਦੂਸਰੀ ਤਰੀਕ, ਇੱਕ ਤਰੀਕ ਜਿਹੜੀ ਹੈ ਪਹਿਲਾਂ ਕੀਤੀ ਗਈ ਸੀ ਜਿਹਦੇ ਵਿੱਚ ਚੋਣ ਮੁਕੰਮਲ ਨਹੀਂ ਹੋ ਪਾਇਆ ਸੀ, ਹੁਣ ਵੀਹ ਤਰੀਕ ਨੂੰ ਚੋਣ ਜਿਹੜੀ ਆ ਮੁਕੰਮਲ ਹੋਈ ਹੈ। ਸੋ ਨਵਾਂ ਮੇਅਰ ਜਿਹੜਾ ਹੈ ਉਹ ਗੁਰਾਇਆ ਨੂੰ ਮਿਲ ਚੁੱਕਿਆ ਹੈ।